ਦੇ ਨਾਲ ਸਨਮਾਨ ਕੀਤਾ ਜਾਵੇਗਾ ਜਾਂ ਤਾਂ ਬਾਗੀ ਅਵਦਾ ਸਨਮਾਨ ਕਰਵਾ ਲਵੇ ਜਾਂ ਪਿੰਡ ਦੀ ਟੀਮ ਦੇ ਕਿਸੇ ਖਿਡਾਰੀ ਦਾ ਸਨਮਾਨ ਕਰਵਾ ਲਵੇ 51000 ਸਾਡੇ ਗगन ਯੂਕੇ ਤੇ ਸਾਡੀ ਭੈਣ ਕੁਲਜੀਤ ਯੂਕੇ ਵੱਲੋਂ ਉਹ ਮਾਨ ਸਨਮਾਨ ਕੀਤੇ ਜਾਣਗੇ ਫਾਈਨਲ ਮੈਚ ਦੀ ਪਹਿਲੀ ਕਬੱਡੀ ਛੱਿਆਂ ਦੇ 37ਵੇਂ ਸਾਲ ਦੇ ਮੇਲੇ ਤੇ ਪੈਰੀ ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ ਇਹ ਆਲਮਗੀਰ ਸਾਹਿਬ ਦੀ ਧਰਤੀ ਦਾ ਜਸ਼ਨ ਹੈ ਇਹ ਸਿਕੰਦਰ ਸਿੰਘ ਪਹਿਲਵਾਨ ਦਾ ਪੋਤਰਾ ਹੈ ਮਾਤਾ ਰਾਜਵੰਤ ਕੌਰ ਦੀ ਅੱਖਾਂ ਦਾ ਤਾਰਾ ਇਹ ਕਹਿੰਦੇ ਸੁਖਵਿੰਦਰ ਸਿੰਘ ਗਰੇਵਾਲਾ ਪੁੱਤਰ ਹੈ ਕੁਲਵਿੰਦਰ ਮੋਫਰ ਦਾ ਯਾਰ ਪਹਿਲਾ ਪੁਆਇੰਟ ਇਸ ਵੇਲੇ ਚੱਠਿਆਂ ਦੀ ਟੀਮ ਦੇ ਹਿੱਸੇ ਦੇ ਵਿੱਚ ਕਰਦਾ ਹੋਇਆ ਹੈ ਅਗਲੀ ਰੇਡ ਪੈ ਰਹੀ ਹੈ ਰਵੀ ਚੁੱਕ ਲੈ ਮੈਗ ਸੋਣਿਆ ਯਾਰ ਲਓ ਸਾਹਮਣੇ ਮੋਟਰਸਾਈਕਲਾਂ ਦੇ ਫੈਸਲੇ ਹੋਣਗੇ ਕਹਿੰਦੇ ਅਮਰਿੰਦਰ ਸਰਾਓ ਕੈਨੇਡਾ ਗੋਪਾਲ ਸਰਾਓ ਚਮਕਾਰ ਸਰਾਓ ਗਗਨ ਜੁਕੇ ਸਾਡਾ ਲਾਡੀ ਆਸਟ੍ਰੇਲੀਆ ਤੇ ਪਾਰਸ ਸਰਾਓ ਇਹਨਾਂ ਦੇ ਪਰਿਵਾਰ ਦੇ ਵੱਲੋਂ ਬੈਸਟ ਵਾਲੇ ਮੋਟਰਸਾਈਕਲ ਦਿੱਤੇ ਜਾਣਗੇ ਆ ਵਿੱਕਰ ਹੈ ਇਹ ਲਾਡੀ ਸਿੱਧੂ ਦਾ ਚਿਹਤ ਹੈ ਕਹਿੰਦੇ ਮੇਰੇ ਮਿੱਤਰੋ ਪਰ ਸਾਹਮਣੇ ਖੇਡ ਗਰਾਊਂਡ ਦੇ ਵਿੱਚ ਉਹ ਵੱਡਾ ਵਿਸ਼ਾ ਕਹਿੰਦੇ ਗੱਦੀ ਖੇੜੀ ਵਾਲਾ ਤਕੜੇ ਪੁਆਇੰਟ ਦਾ ਵਾਅਦਾ ਕਰ ਗਿਆ ਆਪਣੀ ਟੀਮ ਦੇ ਲਈ ਫਿਕਰ ਨਾ ਕੋਈ ਹਿੱਟ ਜਾਂ ਫਲॉप ਦੇ ਚਰਚੇ ਤੇ ਵੇਖ ਯਾਰਾ ਸਾਡੇ ਖੌਫ ਦੇ ਆ ਚੰਦਰੇ ਦਾ ਖੌਫ ਹੈ ਇਹਦਾ ਦੌਰ ਹੈ ਇਹਦਾ ਜਮਾਨਾ ਹੈ ਇਹਦਾ ਸਮਾਂ ਚੱਲਦਾ ਹੈ ਇਹਦਾ ਵਕਤ ਚੱਲਦਾ ਹੈ ਇਹ ਕਦੇ ਕਦੀ ਰੁਕਦਾ ਧਿਆ ਬਾਤ ਹੈ ਓ ਆ ਝੋਟੇ ਦੀਆਂ ਰੇਡਾਂ ਕਿਵੇਂ ਲੱਗਦੀਆਂ ਬੱਜ ਗਏ ਲਲਕਾਰੇ ਬੱਜ ਗਏ ਓਏ ਆਲਮਗੀਰੀਆ ਮੇਰ ਗਿਆ ਹਰਿਆਰੇ ਵਾਲਿਓ ਹਰਿਆਣੇ ਵਾਲੋ ਆ ਆਲਮਗੀਰੀਆ ਫੇਰ ਗਿਆ ਕਹਿੰਦੇ ਖੇਡ ਗਰਾਊਂਡ ਦੇ ਵਿੱਚ ਨਿਡਾਣੇ ਦੀ ਧਰਤੀ ਦਾ ਅੰਕਿਤ ਆ ਉਹ ਸਾਹਮਣੇ ਕਹਿੰਦੇ ਬਿੱਕਰ ਆ ਮੇਰੇ ਵੀਰੋ ਗੋਗੜੀਆਂ ਦਾ ਮਨਦੀਪ ਆ ਮੇਰੇ ਵੀਰੋ ਰਮੇਸ਼ ਪੂਰੇ ਦਾ ਪੁੱਤਰ ਤੇ ਨਾਲ ਕਹਿੰਦੇ ਆ ਬਿੱਕਰ ਆ ਕਹਿੰਦੇ ਛੱਠਿਆਂ ਦੀ ਧਰਤੀ ਦਾ ਪਰ ਖੇਡ ਦੇ ਗਰਾਊਂਡ ਦੇ ਵਿੱਚ ਉਹ ਅੰਕਿਤ ਨੇ ਪੁਆਇੰਟ ਦਾ ਵਾਅਦਾ ਕਰ ਦਿੱਤਾ ਇਹਨੇ ਇੱਕ ਦਿਨ ਦੇ ਵਿੱਚ ਵੱਡੇ ਭਾਈ ਤਿੰਨ ਤਿੰਨ ਮੋਟਰਸਾਈਕਲ ਜਿੱਤਣ ਦਾ ਰਿਕਾਰਡ ਬਣਾਇਆ ਕੀ ਬਾਤ ਹੈ ਰਿਕਾਰਡ ਬੋਲਦੇ ਆ ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ ਸਾਡੇ ਬੱਲੇ ਆ ਰਿਕਾਰਡ ਬੋਲਦੇ ਢੀਲਾ ਜਾਨਲੀ ਵਾਲਾ ਇਸਨੇ ਕਬੱਡੀ ਕਬੱਡੀ ਕਰਦਾ ਹੋਇਆ ਚੜਤਾਂ ਦੇ ਝੂਲਦੇ ਆ ਝੰਡੇ ਸੱਜਣਾ ਸਾਡਾ ਨਾਂ ਵੇਕੇ ਹਰ ਕੋਈ ਮੰਗੇ ਸੱਜਣਾ ਗੱਭਰੂ ਦਾ ਨਾਂ ਬਿੰਦੇ ਬਿੰਦੇ ਲੈਂਦੇ ਆ ਇਸ ਚੰਦਰੇ ਨੂੰ ਦੌਰ ਲਈ ਜਮਾਨਾ ਕਹਿੰਦੇ ਆ ਅਗਲੀ ਰੇਡ ਕਹਿੰਦੇ ਅੰਕਲ ਦੀ ਪਈ ਹੋਈ ਹੈ ਇਕੱਠਿਆਂ ਵਾਲਾ ਬਿੱਕਰ ਹੈ ਰਾਹੁਲ ਹੈ ਅਵਤਾਰ ਹੈ ਤੇ ਨਾਲ ਮਨਦੀਪ ਧੱਕੜ ਗੋਗੜੀਆਂ ਵਾਲਾ ਪੁਆਇੰਟ ਇਸ ਵਿੱਚ ਧਾਵੀ ਦੇ ਹਿੱਸੇ ਤੇ ਵੀ ਆਜੜਿਆ ਇਹ ਲੁਧਿਆਣੇ ਤੋਂ ਚੱਲ ਕੇ ਆਇਆ ਹੈ ਜਸਮਿੰਦਰ ਕੈਨੇਡਾ ਵੱਲੋਂ 21-21 ਸੌਧੀਆਂ ਕਬੱਡੀਆਂ ਹੋਣ ਗਿਆ ਓਏ ਆ ਗਿਆ ਜਸ਼ਨ ਚੱਠਿਆਂ ਦੇ ਵਿੱਚ ਆ ਗਿਆ ਆਲਮਗੀਰੀਆ ਜਸ਼ਨ ਕਹਿੰਦੇ ਚੱਠਿਆਂ ਦੇ ਵਿੱਚ ਆ ਗਿਆ ਚੱਠੇ ਗਵਿੰਦਪੁਰੇ ਦੀ ਧਰਤੀ ਹੈ ਇਹ ਚੰਦਰਾ ਸਵੇਰ ਤੋਂ ਵੀ ਲੈ ਕੇ ਨੌਨ ਸਟਾਪ ਕਬੱਡੀਆਂ ਪਾ ਰਿਹਾ ਹੈ ਇਹ ਸਵੇਰ ਤੋਂ ਹੀ ਨੌਨ ਸਟਾਪ ਹੈ ਇਹਦੇ ਪਿੰਡੇ ਨੂੰ ਮਿੱਟੀ ਲਾਉਣੀ ਇਹ ਜਣੇ ਖਣੇ ਦੇ ਮਸਦਾ ਕੰਮ ਨਹੀਂ ਹੁੰਦਾ ਆਹ ਕਬੱਡੀ ਪਾਉਣ ਦੇ ਲਈ ਦੇਖਦੇ ਹਰਿਆਣੇ ਵਾਲਾ ਰਵੀ ਘਰੀ ਸਿਰਫ ਗੱਬਰੂ ਦੀ ਲਓ ਵਿਸ਼ਾਲ ਤੇ ਦੂਸਰੇ ਪਾਸੇ ਗੋਗੜੀ ਵਾਲਾ ਧਾਕੜ ਮੇਰੇ ਵੀਰੋ ਉਚਾਣੇ ਦਾ ਲੱਕ ਹੈ ਹਰ ਗੱਦੀ ਖੇੜੀ ਆ ਵਿਸ਼ਾਲ ਕਹਿੰਦੇ ਚੋਟੀ ਦਾ ਨੰਬਰ ਜੋੜ ਗਿਆ ਮੇਰੇ ਮਿੱਤਰੋ ਖੇਡ ਦੇ ਗਰਾਊਂਡ ਦੇ ਵਿੱਚ ਲਓ ਆਲਮਗੀਰ ਆ ਜਸ਼ਨ ਕਹਿੰਦੇ ਪਹਿਲਵਾਨ ਦਾ ਪੋਤਾ ਮੇਰੇ ਵੀਰੋ ਫਿਰ ਕਬੱਡੀ ਪਾਉਣ ਦੇ ਲਈ ਤਿਆਰ ਵਰ ਤਿਆਰ ਹੈ ਇੱਧਰ ਸਿੱਧੀਪੁਰਿਆ ਰਾਹੁਲ ਹੈ ਨਾਲ ਬਾਸ ਪਿੰਡ ਹੈ ਕਹਿੰਦੇ ਸਾਹਿਲ ਦਾ ਗੱਦੀ ਖੇੜੀ ਦਾ ਮਨਜੀਤ ਹੈ ਨਾਲ ਕਹਿੰਦੇ ਮੋਹਿਤ ਹੈ ਸਿੱਧੀਪੁਰਿਆ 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 ਕੀ ਬਾਤ ਹੈ ਵੇ ਜੱਟਾ ਕੀ ਬਾਤ ਹੈ ਇਹ ਆਲਮਗੀਰ ਸਾਹਿਬ ਦੀ ਧਰਤੀ ਦਾ ਜਸ਼ਨ ਹੈ ਐਵੇਂ ਕਹਿੰਦੇ ਸ਼ੇਰਾਂ ਦੀਆਂ ਪੈਰਾਂ ਵਿੱਚ ਪੈੜਾਂ ਧਰਦੇ ਅੱਜ ਕੱਲ ਦੇ ਜਵਾਕ ਦੇ ਰੀਸਾ ਕਰਦੇ ਚਟਕਿਆਂ ਵਾਲਿਆ ਬਿਕਰਾ ਓਏ ਤੇਰੇ ਨਾਂ ਦੀਆਂ ਸ਼ਰਤਾਂ ਲੱਗੀਆਂ ਐ ਇਹ ਮੰਦੀਪ ਟੱਕੜ ਗੋਗੜੀਆਂ ਵਾਲਾ ਇਹ ਵੀ ਚੰਦਰਾ ਮੋਟਰਸਾਈਕਲ ਜਿੱਤਣ ਨੂੰ ਫਿਰਦਾ ਅੱਜ ਬੈਸਟਾਂ ਦੇ ਲਈ ਮੋਟਰਸਾਈਕਲ ਦਿੱਤੇ ਜਾਣਗੇ 82000 ਦੇ 62000 ਦੇ ਪ੍ਰਾਈਸ ਹੈ ਚਟਕਿਆਂ ਦੇ ਵਿੱਚ ਮੇਲਾ ਚੱਲਦਾ ਅੱਜ ਕਹਿੰਦੇ ਸਾਡੇ ਯਾਰ ਦੇ ਮਾਨ ਸਨਮਾਨ ਜਿਹੜੇ ਉਹ ਵੈਨਿਊ ਗੱਡੀ ਦੇ ਨਾਲ ਕੀਤੇ ਗਏ ਹੈ ਕਿ ਛੋਟੀ ਦੀ ਆਸ ਨਹੀਂ ਸੀ ਬੱਡੀਆਂ ਵਾਲੇ ਹੋ ਗਏ ਐ ਕਦੇ ਗੱਡਿਆਂ ਵਾਲੇ ਹੁੰਦੇ ਸੀ ਗੱਡੀਆਂ ਵਾਲੇ ਹੋ ਗਏ ਆ ਤੇਰੀ ਰਜਾ ਵਿੱਚ ਉੱਡੀਏ ਤੇ ਤੂੰ ਉੱਡਣ ਨੂੰ ਪਰ ਦਿੱਤੇ ਸ਼ੁਕਰ ਮਾਲਕਾ ਸ਼ੁਕਰ ਤੂੰ ਐਨੇ ਜੋਗੇ ਕਰ ਦਿੱਤੇ ਅੱਜ ਸ਼ੁਕਰ ਮਾਲਕਾ ਸ਼ੁਕਰ ਤੂੰ ਐਨੇ ਜੋਗੇ ਕਰ ਦਿੱਤੇ ਬੱਗੇ ਸਰਾਉ ਦੇ ਮਾਨ ਸਨਮਾਨ ਹੰਡਈ ਕੰਪਨੀ ਦੀ ਵੇਚ ਨੂੰ ਗੱਡੀ ਨਾਲ ਕੀਤੇ ਗਏ ਆ ਇਹ ਜੱਥਿਆਂ ਦਾ ਮੇਲਾ ਇੱਥੇ ਮੋਟਰਸਾਈਕਲ ਵੰਡੇ ਗਏ ਆ ਇੱਥੇ ਕਹਿੰਦੇ ਡਾਲਰ ਪਾਉਂਡ ਵੰਡੇ ਗਏ ਆ ਇਹ 37ਵੇਂ ਸਾਲ ਦਾ ਮੇਲਾ ਮੇਰੇ ਮਿੱਤਰੋ ਰਾਹੁਲ ਜੱਥਿਆਂ ਵਾਲਾ ਟਰਾਈ ਕਰਦਾ ਹੋਇਆ ਰਵੀ ਕਰੀ ਸ਼ਿੰਤ ਸੋਹਣਾ ਉਹੀ ਆ ਗਿਆ ਓਹੀ ਜਸਵਿੰਦਰ ਕੈਨੇਡਾ ਦੇ ਵੱਲੋਂ 2100 ਦੀ ਤੀਜੀ ਰੇਡ ਪੈਣ ਜਾ ਰਹੀ ਹੈ ਜਸਵਿੰਦਰ ਕੈਨੇਡਾ ਉਧਰ ਅਵਤਾਰ ਦੇ ਦੋ ਜੱਫੇ ਲਾਡੀ ਸਿੱਧੂ ਤੇ ਸੁੱਖੀ ਸਰਾਓ ਕਹਿੰਦਾ ਵੀ 11000 ਦੇ ਹੋਣਗੇ ਸੁੱਖੀ ਸਰਾਓ ਕੈਲਗਰੀ ਤੇ ਲਾਡੀ ਸਿੱਧੂ ਕੈਲਗਰੀ ਵੱਲੋਂ ਵੱਡੇ ਲਾੜ ਏ ਬਾਸ ਵਾਲਾ ਬਾਸ ਵਾਲਾ ਏ ਬਾਸ ਵਾਲਾ ਸਾਹਿਲ ਓਏ ਤਾੜੀਆਂ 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 ਕਿਆ ਬਾਤ ਹੈ ਹਰਿਆਣੇ ਦਾ ਸ਼ੋਰਾ ਗਲਾਬ ਆਹ ਮੇਲਾ ਬਣ ਗਿਆ 500 ਗਲਾਬ ਕਹਿੰਦਾ ਮੇਰੇ ਵੱਲੋਂ ਆਹ ਜਾਫੀ ਦੇ ਲਿਆ ਮੇਰੇ ਵੀਰੋ ਉਹ ਕਹਿੰਦੇ ਗੱਦੀ ਖੇੜੀ ਦੀ ਟੀਮ ਆਹ ਬੱਲੇ ਬੱਲੇ ਕਰਾ ਗਈ ਮੇਰੇ ਮਿੱਤਰੋ ਸੁੱਖੀ ਸਰਾਓ ਕੈਨੇਡਾ ਲਾਡੀ ਸਿੱਧੂ ਦੇ ਵੱਲੋਂ ਅਵਤਾਰ ਦਾ ਜਫੇ ਦੋ ਜਫਿਆਂ ਤੇ 11000 ਹੋਵੇਗਾ ਪਰ ਸਾਹਮਣੇ ਨੰਬਰ ਰੇਡਰ ਦਾ ਰੇਡ ਤੇ ਢੀਲਾ ਆ ਗਿਆ ਵੱਡੇ ਵੀਰ ਜਾਨਲੀ ਵਾਲਾ ਲਓ ਸਾਹਮਣੇ ਢੀਲਾ ਡਬਲ ਟੱਚ ਹੈ ਨੰਬਰ ਜਿਹੜਾ ਰੇਡਰ ਦਾ ਹੈ ਢੀਲੇ ਜਾਨਲੀ ਵਾਲੇ ਦਾ ਮਰਿੰਦਰ ਸਾਡਾ ਕੈਨੇਡਾ ਦੇ ਵਿੱਚ ਬੈਠਾ ਹੈ ਕੈਨੇਡਾ ਵਾਲੇ ਯਾਰਾਂ ਦਾ ਵੀ ਡਾਲਰਾਂ ਦਾ ਯੋਗਦਾਨ ਚੱਠਿਆਂ ਦੇ ਮੇਲੇ ਦੇ ਲਈ ਹੈ ਕਿ ਹੁਣੇ-ਹੁਣੇ ਯਾਰ ਸਾਡਾ ਆਇਆ ਹੈ ਕੈਨੇਡਾ ਤੋਂ ਬੜਾ ਕੁਝ ਖੋਇਆ ਉਹਨੇ ਬੜਾ ਕੁਝ ਪਾਇਆ ਹੈ ਕੈਨੇਡਾ ਤੋਂ ਮੈਨੂੰ ਕਹਿੰਦਾ 2 ਲੱਖ ਡਾਲਰ ਮੈਂ ਜੋੜ ਤੇ ਬਾਪੂ ਸਿਰ ਚੜੇ ਹੋਏ ਕਰਦੇ ਵੀ ਮੋੜ ਤੇ ਇਹ ਚੱਠਿਆਂ ਵਾਲਾ ਬਿਕਰ ਹੈ ਬੜਾ ਕੁਝ ਚੰਦਰਾ ਛਪਾਇਆ ਕੈਨੇਡਾ ਤੋਂ ਹੁਣੇ-ਹੁਣੇ ਭਾਈ ਸਾਡਾ ਆਇਆ ਹੈ ਕੈਨੇਡਾ ਤੋਂ ਅਮਰਿੰਦਰ ਕੈਨੇਡਾ ਦੇ ਵਿੱਚ ਬੈਠਾ ਹੈ ਚਮਕੌਰ ਕਹਿੰਦਾ ਵੀ ਮੁਬਾਰਕਬਾਦ ਭੇਜਦਾ ਹੈ ਅੱਜ ਚੱਠਿਆਂ ਦੇ ਮੇਲੇ ਦੇ ਲਈ ਇੱਕ ਪਾਸੇ ਹਰਿਆਣੇ ਵਾਲੇ ਚੋਬਰ ਨੇ ਹਰਿਆਣੇ ਵਾਲਾ ਸ਼ਾਕਾ ਵਿੱਚ ਦੁਨੀਆ ਦੇ ਮੰਗ ਉੱਠ ਦੀ ਕੋਨੇ-ਕੋਨੇ ਤੋਂ ਇਹਦਾ ਵਿੱਚ ਮਦਾਨਾ ਖੌਫੇਦਾ ਜਿਵੇਂ ਦੁਨੀਆ ਡਰੀ ਕਰੋਨੇ ਤੋਂ ਬਿੱਟੂ ਬਰਾਣਾ ਮੁੰਡਾ ਹਰਿਆਣੇ ਦਾ ਕਹਿੰਦਾ ਹੁੰਦਾ ਹੈ ਜੋ ਹੋਨੇਦੋ ਇੱਕ ਪਾਸੇ ਮੁੰਡਾ ਹਰਿਆਣੇ ਦਾ ਕਹਿੰਦਾ ਹੋਤਾ ਹੈ ਜੋ ਹੋਨੇਦੋ ਸਿੱਧੀਪੁਰਿਆ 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 ਉਹ ਕੋਈ ਮੇਲਾ ਕਿਵੇਂ ਲੱਗਦਾ ਕੀ ਬਾਤ ਹੈ ਭਾਈ ਹੱਲਾ ਕਰ ਪ੍ਰੋਫੈਸਰ ਸਾਹਿਬਾ ਕਲੀਅਰ ਕਰਵਾਓ ਜੀ ਉਧਰ ਬਿੰਦਰ ਪਟਿਆਲੇ ਵਾਲਾ ਸਾਡਾ ਕਹਿੰਦਾ ਵੀ 11000 ਆ ਬਿਕਰ ਦੇ ਇੱਕ ਜੱਫੇ ਦਾ ਬਿੰਦਰ ਪਟਿਆਲੇ ਵਾਲਾ ਟੱਕੜ ਗੋਗਣੀਆਂ ਵਾਲਾ ਇਹ ਵੀ ਹਰਿਆਣੇ ਵਾਲਾ ਚੋਬਰ ਐਨ ਸਿਰੇ ਦੀ ਬਾਜੀ ਐ ਸਿਰੇ ਦੀ ਟੱਕਰ ਐ ਆਹ ਛੱਠੇ ਗਵਿੰਦਪੁਰੇ ਦੇ ਵਿੱਚ ਸ਼ਰਤਾਂ ਲੱਗੀਆਂ ਹੋਈਆਂ ਵੀ ਕੌਣ ਇਸ ਬਾਜੀ ਨੂੰ ਜਿੱਤ ਕੇ ਜਾਊਗਾ ਕੌਣ ਅੱਜ ਲੱਖ ਲੱਖ ਦੇ ਮੋਟਰਸਾਈਕਲਾਂ ਤੇ ਬਹਿ ਕੇ ਜਾਊਗਾ ਇਹ ਫੈਸਲੇ ਵਕਤ ਨੇ ਕਰਨੇ ਆ ਜਾਣਲੀ ਵਾਲਾ ਢੀਲਾ ਅਗਲੀ ਕਬੱਡੀ ਪਾ ਰਿਹਾ ਇੱਕ ਪਾਸੇ ਫਿਰ ਗੱਬਰੂ ਮੁਕਾਬਲਾ ਕਰਦਾ ਹੋਇਆ ਆਹ ਪਿੱਛੇ ਪਿੱਛੇ ਆਉਂਦਾ ਮੇਰੀ ਚਾਲ ਵੇਂਦਾ ਈ ਨਾਲੇ ਨਿਗਾ ਮਾਰਦਾ ਆਂਵੇ ਮੇਰਾ ਲਾ ਗਵਾਚਾ ਅੱਜ ਲੌਂਗ ਨਹੀਂ ਅੱਜ ਨੰਬਰ ਗਵਾਚ ਰਿਹਾ ਚੱਠਿਆਂ ਵਾਲਿਆ ਚੁੱਕ ਲੈ ਬੈਗ ਸੋਹਣਿਆ ਆਹ ਵੇਖ ਗੱਦੀ ਖੇੜੀ ਦਾ ਚੋਬਰ ਕਬੱਡੀ ਪਾ ਰਿਹਾ ਲਓ ਸਾਹਮਣੇ ਗੱਦੀ ਖੇੜੀ ਦਾ 15000 ਦਾ ਜਫਾ ਪਿੰਦਰ ਪਟਿਆਲੇ ਦੇ ਵੱਲੋਂ 15000 ਉਹ 15000 15000 ਬੱਲੇ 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 15000 ਦਾ ਵਿਕਰ ਤੋਂ ਬਾਅਦ 15000 ਦਿੱਤਾ ਵਿਕਰ ਤੋਂ ਬਾਅਦ ਅੱਜ 15 15000 ਮਾਰਿਆ ਜਾ ਰਿਹਾ ਹੈ ਅੱਜ ਇੱਕ ਇੱਕ ਕਬੱਡੀ ਲੱਖ ਲੱਖ ਦੀ ਜਾਂਦੀ ਹੈ ਦੁਨੀਆ ਆਨੰਦ ਮਾਣਦੀ ਹੈ ਚੱਠਿਆਂ ਦੇ ਵਿੱਚ ਹੁੰਦੇ ਖਿਡਾਰੇ ਨੇ ਜੇ ਲਾਲਾ ਲਾਲਾ ਨਾ ਕਰਾਈ ਤੇ ਜਵਾਨੀ ਕਿਹੜੇ ਕੰਮ ਦੀ ਜੇ ਹੱਲਾ ਗੁੱੱਲਾ ਨਾ ਕਰਾਇਆ ਤੇ ਜਵਾਨੀ ਕਿਹੜੇ ਕੰਮ ਦੀ ਅੱਜ ਹੱਲਾ ਗੁੱੱਲਾ ਹੋ ਰਿਹਾ ਹੈ ਅੱਜ ਲਾਲਾ ਲਾਲਾ ਹੋ ਰਹੀ ਹੈ ਓਏ ਚੱਠਿਆਂ ਦੇ ਵਿੱਚ ਜਸ਼ਨ ਆਲਮਗਿਰੀ ਆਇਆ ਹੋਇਆ ਹੈ ਇੱਕ ਪਾਸੇ ਹਰਿਆਣੇ ਵਾਲਾ ਜੋਗਰ ਬੋਸ ਵਾਲਾ ਹੱਲਾ ਗੱਲਾ ਸਾਹਿਲ ਦਾਸ ਹੱਲਾ ਗੱਲਾ ਸਾਹਿਲ ਸਾਹਿਬ ਤੇ ਬਾਈ ਸਾਹਿਬ ਤੇ ਹੱਲਾ ਗੱਲਾ ਐਵਰੀ ਡੇਜ ਨੋਟ ਸੰਡੇ ਹਰ ਦਿਨ ਐਤਵਾਰ ਨਹੀਂ ਹੁੰਦਾ ਹਰ ਦਿਨ ਐਤਵਾਰ ਨਹੀਂ ਹੁੰਦਾ ਐਵਰੀ ਡੇਜ ਨੋਟ ਸੰਡੇ ਮੈਨੂੰ ਰੋਕੋ ਜੀ ਇੱਕ ਮਿੰਟ ਬਾਈ ਅੰਕਿਤ ਇੱਕ ਮਿੰਟ ਵੀਰੇ ਇੱਕ ਮਿੰਟ ਬਾਈ ਇਹ ਕੀ ਹੈ ਦੇਖੋ ਨਾ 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 ਵੀਰੇ ਭਾਈਆ ਬਾਉਂਸਰ ਕਿਰਪਾਓ ਜੀ ਇਧਰਲੇ ਪਾਸੇ ਗਰਾਊਂਡ ਕਲੀਅਰ ਕਰੋ ਵੀਰ ਬਣ ਕੇ ਬੇਨਤੀ ਹੈ ਦੇਖੋ ਐਨਾ ਪੈਸਾ ਲਾਇਆ ਯਾਰ ਇਹ ਵੱਡੇ ਪੱਲੇ ਦਾ ਟੂਰਨਾਮੈਂਟ ਹੈ ਹੋਲਡ ਪੁਆਇੰਟ ਜਾਫੀਆਂ ਦਾ ਜੀ ਨੋਟ ਕਰੋ ਇੱਕ ਹੋਲਡ ਪੁਆਇੰਟ ਜਾਫੀਆਂ ਨਾਲ ਨੋਟ ਕਰੋ ਅੰਕਿਤ ਇਸ ਸਮੇਂ ਫਿਰ ਨੌਜਵਾਨ ਕਬੱਡੀ ਕਬੱਡੀ ਕਰਦਾ ਹੋਇਆ ਹੈ ਇਹ ਗਪਾਲ ਪ੍ਰਧਾਨ ਹੋਰਾਂ ਦਾ ਫਾਈਨਲ ਚੱਲਦਾ ਹੈ ਇਹ ਵਿੰਦਰ ਸਰਾਓ ਹੋਰਾਂ ਦਾ ਫਾਈਨਲ ਹੈ ਇਹ 파ਰਸ ਸਰਾਓ ਹੋਰਾਂ ਦਾ ਫਾਈਨਲ ਹੈ ਆਹ ਸਾਹਮਣੇ ਅੰਕਿਤ ਚੋਬਰ ਇਸ ਵੇਲੇ ਲਾਂ ਲਾ ਕੇ ਛੱਡਦਾ ਹੋਇਆ ਹੈ ਗੱਦੀ ਖੇੜੀ ਦੀ ਟੀਮ ਦੇ ਲਈ ਲੱਖਾਂ ਦੇ ਪੁਆਇੰਟ ਦਾ ਵਾਅਦਾ ਕਰ ਗਿਆ ਹੈ ਅਗਲੀ ਰੇਡ ਪਾਉਣ ਦੇ ਲਈ ਫਿਰ ਨੌਜਵਾਨ ਢੀਲਾ ਕਹਿੰਦੇ ਜਾਨਲੀ ਵਾਲਾ ਤਿਆਰ ਬਰ ਤਿਆਰ ਹੈ ਲੌਂਦਾ ਹੱਥਾਂ ਨੂੰ ਕਲੀ ਚੋਬਰ ਅੱਗੇ ਵੱਲ ਵਧਿਆ ਹੈ ਫਾਈਨਲ ਹੈ ਗੱਲ ਨੇੜੇ 4 ਲੱਖ ਦੇ ਨੇੜੇ ਤੇੜੇ ਪੁੱਜੀ ਹੋਈ ਹੈ 82000 60000 ਦੀਆਂ ਗੱਲਾਂ ਤੇ ਲੱਖ ਲੱਖ ਤੋਂ ਉੱਪਰ ਦੀ ਕੀਮਤ ਦੇ ਮੋਟਰਸਾਈਕਲ ਹੈ ਬਹੁਤ ਸਾਰੀਆਂ ਟੀਮਾਂ ਨੂੰ ਹਰਾ ਕੇ ਦੋ ਟੀਮਾਂ ਅੱਜ ਚੱਠਿਆਂ ਦੇ ਵਿੱਚ ਫਾਈਨਲ ਦੇ ਵਿੱਚ ਪੁੱਜੀਆਂ ਤੇ 37ਵੇਂ ਸਾਲ ਦਾ ਕਬੱਡੀ ਕੱਪ ਹੈ ਪੁਆਇੰਟ ਇਸ ਵਿੱਚ ਜਾਨਲੀ ਵਾਲਾ ਢੀਲਾ ਜੋੜ ਗਿਆ ਅੰਕਿਤ ਆ ਗਿਆ ਰਵੀ ਕਰਦੇ ਗੱਲ ਸੁਣਿਆ ਲਓ ਅੰਕਿਤ ਆ ਗਿਆ ਲਾਡੀ ਸਿੱਧੂ ਕੈਲਗਰੀ ਸੁੱਕੀ ਸਰਾਓ ਕੈਨੇਡਾ ਅਵਤਾਰ ਦੇ ਦੋ ਜਫੇ ਕਹਿੰਦੇ 11000 ਦੇ ਆ ਮੇਰੇ ਵੀਰੋ ਇੱਕ ਬਾਦ ਕਾਲੀ ਮਾਨ ਕਰਦਾ ਰਾਹੁਲ ਦੇ ਪਾਰੇ ਮਨਦੀਪ ਗੋਗੜੀਆਂ ਦੀ ਧਰਤੀ ਦਾ ਧਾਕੜ ਕਹਿੰਦੇ ਟਰੈਕਟਰਾਂ ਦਾ ਜੇਤੂ ਹੈ ਮੇਰੇ ਵੀਰੋ ਇੰਗਲੈਂਡ ਦੇ ਵਿੱਚ ਬੱਲੇ ਬੱਲੇ ਕਰਵਾ ਕੇ ਆਇਆ ਹੈ ਆਓ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਉਧਰ ਆਕਾਸ਼ ਕਨੇਡਾ ਗੱਗੀ ਕਨੇਡਾ ਜੱਸੂ ਨਵੀ ਸਰਾਉ ਲਵੀ ਮਨਦੀਪ ਸਰਾਉ 2100 ਦੀ ਪਹਿਲੀ ਰੇਡ ਪੈਣ ਜਾ ਰਹੀ ਹੈ ਵੱਡੇ ਵੀ 2100 ਦੀ ਪਹਿਲੀ ਕਬੱਡੀ ਆਲਮਗिरीਏ ਜਸ਼ਨ ਦੀ ਚੱਠੇ ਗਵਿੰਦਪੁਰੇ ਦੇ ਮੇਲੇ ਤੇ ਪੈਣ ਜਾ ਰਹੀ ਹੈ ਜੁੱਸਿਆਂ ਚ ਪਾਣੀ ਕਿੱਥੋਂ ਖੋਲ ਜੂ ਜਿਨੇ ਪੀਤੇ ਹੁੰਦੇ ਦੁੱਧ ਕਾੜ ਕੇ ਓਗਣ ਵਾਲੇ ਤੇ ਉੱਗ ਪੈਂਦੇ ਆ ਜੀ ਪੱਥਰਾਂ ਦੇ ਸੀਨੇ ਪਾੜ ਕੇ ਓਗਣ ਵਾਲੇ ਤੇ ਉੱਗ ਪੈਂਦੇ ਆ ਪੱਥਰਾਂ ਦੇ ਸੀਨੇ ਪਾੜ ਕੇ ਇਹ ਚੰਦਰਾ ਕਹਿੰਦੇ ਪੱਥਰਾਂ ਦੇ ਸੀਨੇ ਪਾੜ ਕੇ ਆਇਆ ਹੈ ਨੇ ਦੁਨੀਆਂ ਦੇ ਵਿੱਚ ਤਹਿਲਕਾ ਮਚਾਇਆ ਆਲਮਗੀਰੀ ਜਸ਼ਨ ਦਾ ਪੇਚਾ ਪਿਆ ਹੋਇਆ ਇੱਕ ਪਾਸੇ ਹਰਿਆਣੇ ਵਾਲਾ ਗੱਬਰੂ ਹੈ ਲਾ ਦੇ ਜੋਰ ਥੋੜਾ ਜਿਆ ਹੋਰ ਗੱਲ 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 ਕਸੂਤੀ ਲੱਗਦੀ ਹੈ ਪਰ ਆਲਮਗੀਰੀ ਛੇਤੀਪੁਰੀਆ ਰਾਹੁਲ ਕਹਿੰਦੇ ਸਿੱਧੇ ਕਰਦਾ ਸਾਰਿਆਂ ਨੂੰ ਇਹ ਹਰਿਆਣੇ ਵਾਲਾ ਇਹ ਹਰਿਆਣੇ ਵਾਲਾ ਕਹਿੰਦਾ ਹੋਂਦਾ ਹੈ ਜੋ ਹੋਨੇ ਦੋ ਹੋਦਾ ਹੈ ਜੋ ਹੋਨੇ ਦੋ ਇਹ ਹੋਤਾ ਹੈ ਜੋ ਹੋਨੇ ਦੋ ਵਾਲੀ ਗੱਲ ਹੈ ਇਹ ਮੁੰਡਿਆਂ ਦੀ ਮੰਗ ਐਦਾ ਹੋਊਗੀ ਜਿਵੇਂ ਕਹਿੰਦੇ ਕਰੋਨਾ ਦਾ ਖੌਫ ਸੀਗਾ ਅੱਜ ਮੁੰਡੇ ਵੱਖਰੀ ਜੀ ਚਰਚਾ ਕਰ ਗਏ ਐ ਇੱਕ ਪਾਸੇ ਬਿਕਰ ਕੱਠਿਆਂ ਵਾਲਾ ਪਰ ਵਿਸ਼ਾਲ ਨੇ ਪੁਆਇੰਟ ਦਾ ਵਾਅਦਾ ਕਰ ਦਿੱਤਾ ਗੱਦੀ ਖੇੜੀ ਰੋहतक ਤੇ ਚੱਠਾ ਗਵਿੰਦਪੁਰਾ ਸੰਗਰੂਰ ਪੰਜਾਬ ਤੇ ਹਰਿਆਣੇ ਦਾ ਫਾਈਨਲ ਹੈ ਬਹੁਤ ਸਾਰੀਆਂ ਟੀਮਾਂ ਨੂੰ ਹਰਾ ਕੇ ਦੋ ਟੀਮਾਂ ਅੱਜ ਦੇ ਮੇਲੇ ਤੇ ਫਾਈਨਲ ਦੇ ਵਿੱਚ ਪੁੱਜੀਆਂ ਨੇ ਬੈਸਟਾਂ ਦੇ ਲਈ ਮੋਟਰਸਾਈਕਲ ਨੇ ਢੀਲਾ ਜਾਂੜਲੀ ਅਗਲੀ ਰੇਡ ਪਾਉਣ ਦੇ ਲਈ ਤਿਆਰ ਪਰ ਤਿਆਰ ਹੈ ਚਾਰ ਜੱਤੀ ਹਰਿਆਣੇ ਦੇ ਮੁਕਾਬਲਾ ਕਰਦੇ ਐ ਇਹ ਗੱਬਰੂ ਵੀ ਹਰਿਆਣੇ ਦਾ ਇੱਥੇ ਕੋਈ ਨਾ ਕਿਸੇ ਲਈ ਮਰਦਾ ਜੀ ਹਰ ਕੋਈ ਆਪੋ ਆਪਣਾ ਕਰਦਾ ਜੀ ਉਹ ਹਿੱਟੋਂਦਾ ਲੰਕਾ ਦਿਲ ਦੀ ਨੂੰ ਜਿਹੜਾ ਭੇਤੀ ਹੁੰਦਾ ਕਰਦਾ ਜੀ ਦਿਲ ਲੁੱਟ ਕੇ ਸਲਾਮਾ ਕਹਿ ਜਾਣਗੇ ਸੱਸੀਏ ਨਹੀਂ ਤੇਰੇ ਪੁੰਨੂ ਨੂੰ ਕਲੇਉਠਾਂ ਵਾਲੇ ਲੈ ਜਾਣਗੇ ਸੱਸੀਏ ਨਹੀਂ ਤੇਰੇ ਪੁੰਨੂ ਨੂੰ ਕਲੇਉਠਾਂ ਵਾਲੇ ਲੈ ਜਾਣਗੇ ਲਾਡੀ ਸਿੱਧੂ ਕੈਲਗੜੀ ਸੁੱਖੀ ਕੈਲਗੜੀ ਤੇ ਹੈਪੀ ਭੰਦੇਰ ਦੇ ਵੱਲੋਂ ਜੱਟਾ ਦੇ ਅਵਤਾਰ ਦੇ ਦੋ ਜਫੇ ਲਗਾਤਾਰ 51000 ਦੇ ਤੜ ਗੋਗੜੀਆਂ ਵਾਲਾ ਗੋਗੜੀਆਂ ਵਾਲਾ ਗੋਗੜੀਆਂ ਵਾਲਾ ਇਹ ਨਡਾਣੇ ਵਾਲਾ ਤਾੜੀ ਮਾਰ ਲਓ ਮੁੰਡੇ ਦੇ ਲਈ ਜ਼ੋਰਦਾਰ ਮੇਰੇ ਵੀਰੋ ਚੋਟੀ ਦੀਆਂ ਰੇਡਾਂ ਪਾ ਰਿਹਾ ਹੈ ਲਓ ਖੇਡ ਦੇ ਗਰਾਊਂਡ ਦੇ ਵਿੱਚ ਜਾਂਡਲੀ ਵਾਲਾ ਢੀਲਾ ਕਹਿੰਦੇ ਉਹ ਰੇਡ ਪਾਉਣ ਦੇ ਲਈ ਬੜਿਆ ਹੋਇਆ ਹੈ ਕਾਲਾ ਜਾਂਡਲੀ ਵਾਲਾ ਇੰਟਰਵਿਊ ਦੇ ਵਿੱਚ ਕਹਿੰਦਾ ਵੀ ਜਾਂਡਲੀ ਵਾਲਾ ਢੀਲਾ ਬੜੀ ਜੀਦਵਾਰੀ ਨਾਲ ਖੇਡਦਾ ਮੇਰੇ ਵੀਰੋ ਆਹ ਸਾਹਮਣੇ ਕਹਿੰਦੇ ਬਾਸ ਵਾਲਾ ਸਾਹਿਲ ਹੈ ਨਾਲ ਮਨਜੀਤ ਹੈ ਇਹ ਮੋਹਿਤ ਹੈ ਕਹਿੰਦੇ ਗੱਦੀ ਖੇੜੀ ਵਾਲਾ ਪਰ ਜਾਂਡਲੀ ਵਾਲੇ ਢੀਲੇ ਨੇ ਪੁਆਇੰਟ ਦਾ ਵਾਅਦਾ ਕਰ ਦਿੱਤਾ ਹੈ ਰੇਡ ਤੇ ਫੇਰ ਅੰਕਿਤ ਆ ਗਿਆ ਹੈ ਅੰਕਿਤ ਇਸ ਵਿੱਚ ਫਿਰ ਨੌਜਵਾਨ ਕਬੱਡੀ ਕਬੱਡੀ ਕਰਦਾ ਹੋਇਆ ਇੱਕ ਪਾਸੇ ਮਨਦੀਪ ਸਿੰਘ ਤੱਕੜ ਗੋਗੜੀਆਂ ਵਾਲਾ ਔਰ ਦੂਜੀ ਕਿਨਾਰੇ ਤੇ ਰਾਹੁਲ ਨਾਲ ਨੌਜਵਾਨ ਪਾਰਸ ਸਰਾਓ ਦਾ ਪੁੱਤਰ ਬਾਗੀ ਹੈ ਰਾਹੁਲ ਦਾ ਪੇਚਾਂ ਅੰਕੇ ਦੇ ਨਾਲ ਪਿਆ ਹੋਇਆ ਦੇਖਦੇ ਆ ਫੈਸਲੇ ਕੀ ਹੋਣਗੇ ਕਾਤੋ ਆ ਗਿਆ ਸਰੋਂ ਦਾ ਫੁੱਲ ਬਣ ਕੇ ਵੇ ਮਾਪਿਆਂ ਨੇ ਲੰਘੋ ਤੋੜਨੀ ਇੱਕ ਪਾਸੇ ਰਾਹੁਲ ਨੌਜਵਾਨ ਮੁਕਾਬਲਾ ਕਰਦਾ ਹੈ ਨੰਬਰ ਧਾਵੀ ਦਾ ਸਿਰੇ ਦਾ ਮੈਚ ਹੈ ਦੁਨੀਆ ਆਨੰਦ ਮਾਣਦੀ ਹੈ ਮੁੰਡਾ ਪਾਰਸ ਦਾ ਸਹਾਰੇ ਵਿੱਚੋਂ ਭਾਲਦਾ ਉੱਠੇ ਆਪਣੇ ਹੀ ਦਮ ਤੇ ਰੱਬਾ ਯਾਰ ਨਾ ਗਦਾਰ ਕੋਈ ਨਿਕਲੇ ਓਏ ਬੈਰੀ ਭਾਵੇਂ ਨਿਤ ਜੰਪੇ ਇਹ ਚੱਠਿਆਂ ਵਾਲੇ ਪਾਰਸ ਦਾ ਮੁੰਡਾ ਹੈ ਇਹ ਕਹਿੰਦੇ ਭਾਗੀ ਚੱਠਿਆਂ ਵਾਲਾ ਉਧਰ ਰਾਜਕਕਰਾਲਾ ਫੈਸਲੇ ਕਰ ਗਿਆ ਵੀ ਨੰਬਰ ਧਾਵੀ ਦੇ ਹਿੱਸੇ ਦੇ ਵਿੱਚ ਆ ਜੜਿਆ ਅਗਲੀ ਰੇਡ ਵਿਸ਼ਾਲ ਦੀ ਬੋਲ ਸਾਡੇ ਰਵੀ ਦੇ ਉਧਰ ਜਸਵਿੰਦਰ ਬਿਨੀ ਪੈਗ ਵਾਲਾ ਕਹਿੰਦਾ ਵੀ ਬਿਕਰਦੇ ਦੋ ਜਫੇ 2100 ਰੁਪਏ ਦੇ ਹੋਣਗੇ ਸਾਡਾ ਜਸਵਿੰਦਰ ਬਿਨੀ ਪੈਗ ਵਾਲਾ ਐਲਾਨ ਕਰਾਉਂਦਾ ਲਾਡੀ ਹੋਰੀ ਜੁੜੇ ਹੋਏ ਨੇ ਸੁੱਕੀ ਹੋਰੀ ਪ੍ਰਦੀਪ ਅਮਰੀਕਾ ਮਰਿੰਦਰ ਸਰਾਓ ਨਾਲ ਸਾਡਾ ਗगन ਜੁਕੇ ਜਗਦੀਪ ਹੋਣੀ ਕਹਿੰਦੇ ਨਿੰਮੇ ਹੋਰੀ ਉਹ ਜੁੜੇ ਹੋਏ ਨੇ ਮੇਰੇ ਵੀਰੋ ਇਹ ਅਵਤਾਰ ਹੈ ਪਰ ਗੱਡੀ ਖੇੜੀ ਵਾਲਾ ਵੱਡਾ ਵਿਸ਼ਾਲ ਕਹਿੰਦੇ ਵੱਡੀਆਂ ਗੱਲਾਂ ਕਰ ਗਿਆ ਖੇਡ ਦੇ ਗਰਾਊਂਡ ਦੇ ਵਿੱਚ ਓਏ ਭਾਈ ਮੈਚ ਕਿੱਦਾਂ ਲੱਗਦਾ ਦੱਸੋ ਫਿਰ ਤਾੜੀ ਮਾਰ ਕੇ ਇਹ ਤਾਂ ਫਿਲਮ ਐ ਦੀ ਚੱਲੂਗੀ ਇਹਦੇ 'ਚ ਮਸ਼ਹੂਰੀ ਦਾ ਕੀ ਕੰਮ ਹੁਣ ਜਿਵੇਂ ਚੱਲਦੀ ਐ ਚੱਲਦੀ ਰਹਿਣ ਦਿਓ ਹੁਣ ਤੇ ਚੰਦਰਯੋ ਲੋਕਾਂ ਨੂੰ ਸਵਾਦ ਆਇਆ ਆ ਓ ਢੀਲਾ ਜਾਨਲੀ ਵਾਲਾ ਇਸ ਵੇ ਕਬੱਡੀ ਕਬੱਡੀ ਕਰਦਾ ਹੋਇਆ ਹੈ ਹਰਿਆਣੇ ਦੇ ਚਾਰ ਹੈ ਚਾਰੇ ਪਤੰਦਰਪੂਰੇ ਤਿਆਰ ਹੈ ਪਰ ਜਾਨਲੀ ਵਾਲੇ ਦੇ ਪੈਰਾਂ ਦੇ ਵਿੱਚ ਭਝਾਲ ਨੱਚਦਾ ਹੈ ਇਸ ਵੇ ਨੰਬਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ ਅੰਕਿਤ ਕਬੱਡੀ ਪਾ ਰਿਹਾ ਹੈ ਅਵਤਾਰ ਚੱਠਿਆਂ ਵਾਲਾ ਮਨਦੀਪ ਟੱਕਰ ਗੋਗੜੀਆਂ ਵਾਲਾ ਨਾਲ ਕਹਿੰਦੇ ਬਾਗੀ ਸਰਾਓ ਚੱਠਿਆਂ ਵਾਲਾ ਮੈਚ ਸਮਾਪਤ ਮੈਚ ਸਮਾਪਤ ਮੈਚ ਸਮਾਪਤ ਆ ਵੀ ਲਹਿਰੇ ਵਾਲਿਆ ਰਿਜ਼ਲਟ ਬੋਲ ਦिए ਜੀ ਸਕੋਰਰ ਕਿੱਥੇ ਆ ਸਕੋਰਰ ਸਾਡਾ ਸਕੋਰਰ ਆਵੇ ਪਹਿਲਾਂ ਜੀ